ਕਬੀਰ ਦੇਖਿ ਦੇਖਿ ਜਗੁ ਢੂੰਢਿਆ ਕਹੂੰ ਨ ਪਾਇਆ ਠਉਰੁ। ਜਿਨੀ ਹਰਿ ਕਾ ਨਾਮ ਨ ਚੇਤਿਓ ਕਹਾ ਭੁਲਾਨੇ ਔਰ।
ਕਬੀਰ ਦੇਖ ਦੇਖ ਜਗ ਢੂੰਡਿਆ। ਕਬੀਰ ਕਹਿੰਦਾ ਮੈਂ ਗੌਰ ਨਾਲ ਹਰ ਜਗ੍ਹਾ ਦੇਖਿਆ, ਮਤਲਬ ਗੌਰ ਨਾਲ ਸਭ ਜਗ੍ਹਾ ਮੈਂ ਦੇਖਿਆ, ਸਾਰੇ ਬੰਦਿਆਂ ਨੂੰ ਗੌਰ ਨਾਲ ਸੁਣਿਆ, ਜਿੰਨੀਆਂ ਮੱਤਾਂ ਨੇ ਗੌਰ ਨਾਲ ਸਮਝਿਆ, ਬੇਗੌਰੀ ਨਾਲ ਨਹੀਂ ਕਿਸੇ ਨੂੰ ਸੁਣਿਆ। ਮੈਂ ਚਰਚਾ ਕੀਤੀ ਹੈ ਸਾਰਿਆਂ ਨਾਲ, ਲੋਕ ਆਉਂਦੇ ਸੀ, ਚਰਚਾ ਕਰਦੇ ਸੀ, ਕਈ ਮੱਤਾਂ ਦੇ ਅੱਡ ਅੱਡ ਮੱਤਾਂ ਦੇ ਆ ਕੇ ਬਨਾਰਸ ਵਿੱਚ ਚਰਚਾ ਕਰਦੇ ਸੀ। ਮੈਂ ਕਹਿੰਦਾ ਟੋਲਦਾ ਸੀ, ਕੁਛ ਮੈਨੂੰ ਲੱਭੇ। ਜਿੰਨਾ ਚਿਰ ਮੈਨੂੰ ਲੱਭਿਆ ਨਹੀਂ ਸੀ, ਜਿੰਨਾ ਚਿਰ ਨਹੀਂ ਸੀ ਲੱਭਿਆ ਓਨਾ ਚਿਰ ਮੈਂ ਲੱਭਦਾ ਸੀ ਵੀ ਕੋਈ ਐਸਾ ਸਾਧੂ ਹੋ ਸਕਦਾ ਜਿਹਨੂੰ ਸਮਝ ਹੋਵੇ ਗੱਲ ਦੀ। ਉਲਝੀ ਹੋਈ ਤਾਣੀ ਹੈ, ਉਲਝੀ ਹੋਈ ਦਾ ਤਾਂ ਪਤਾ ਸੁਲਝੀ, ਕਿਸੇ ਕੋਲ ਸੁਲਝੀ ਹੋਈ ਗੱਲ ਹੋਵੇ, ਕੋਈ ਸੁਲਝਿਆ ਹੋਇਆ ਹੋਵੇ ਤਾਂ ਹੀ ਉਹ ਕਹਿੰਦਾ ਝੱਜਾ ਉਲਝੀ ਸੁਲਝ ਨਹੀਂ ਜਾਣਾ। ਜਿਹੜਾ ਉਲਝਿਆ ਹੋਈ ਮੱਤ ਹੈ ਉਹ ਆਪ ਨਹੀਂ ਸੁਲਝ ਸਕਦੀ, ਉਹ ਤਾਂ ਉਲਝ ਗਿਆ, ਕੋਈ ਜਾਣ ਕੇ ਨਹੀਂ ਉਲਝਦਾ, ਉਹਦੀ ਬੁੱਧੀ ਹੋਈ ਨਹੀਂ ਹੁੰਦੀ, ਆਪ ਨਹੀਂ ਫਿਰ ਸੁਲਝਦਾ, ਉਹਨੂੰ ਸੁਲਝਾਉਣਾ ਪੈਂਦਾ, ਉਹਨੂੰ ਦੱਸਣਾ ਪੈਂਦਾ। ਜਿਹੜਾ ਰਾਹ ਭੁੱਲ ਕੇ ਗਲਤ ਰਾਹ ਨੂੰ ਠੀਕ ਰਾਹ ਮੰਨ ਕੇ ਚੱਲ ਰਿਹਾ, ਉਹ ਰਾਹ ਭੁੱਲਿਆ ਹੋਇਆ ਉਹਨੂੰ ਕਹਿੰਦੇ ਨੇ। ਇਹ ਨਹੀਂ ਵੀ ਉਹਨੂੰ ਪਤਾ ਹੈ ਵੀ ਗਲਤ ਰਾਹ ਤੁਰਿਆ ਜਾਂਦਾ, ਫਿਰ ਕਾਹਦਾ ਭੁੱਲਿਆ ਹੋਇਆ? ਭੁੱਲਿਆ ਹੋਇਆ ਉਹ ਆ ਜਿਹੜਾ ਗਲਤ ਨੂੰ ਠੀਕ ਮੰਨ ਕੇ ਚੱਲ ਰਿਹਾ, ਉਹ ਭੁਲੇਖੇ ਚੱਲ ਰਿਹਾ। ਕਬੀਰ ਵੀ ਮਾਲਾ ਫੇਰ ਰਿਹਾ ਸੀ, ਠੀਕ ਮੰਨ ਕੇ ਫੇਰ ਰਿਹਾ ਸੀ ਮਾਲਾ। ਹੁਣ ਜਿਹੜੇ ਉਹਨੂੰ ਮਾਲਾ ਦੇ ਬੈਠੇ, ਦੇ ਕੇ ਲਾ ਬੈਠੇ ਇੱਧਰ, ਹੁਣ ਉਹਨਾਂ ਨੇ ਦੇਖਿਆ ਵੀ ਸਾਰੀ ਦੁਨੀਆ ਹੀ ਮਾਲਾ ਫੇਰਦੀ ਹੈ, ਫੇਰਦਾ ਰਹੂਗਾ। ਇਹ ਰੋਜ਼ ਉਹਨੂੰ ਤੰਗ ਕਰਦਾ ਸੀ। ਕੁਝ ਦੇਰ ਬਾਅਦ ਵੀ ਮੈਨੂੰ ਪ੍ਰਾਪਤੀ ਨਹੀਂ ਹੋਈ, ਪ੍ਰਾਪਤੀ ਨਹੀਂ ਹੋਈ, ਦੱਸੋ ਇਹਦਾ ਅਸਰ ਕਿਉਂ ਨਹੀਂ ਹੁੰਦਾ ਮੈਨੂੰ। ਉਹਨਾਂ ਨੇ ਦੁਖੀ, ਉਹਨਾਂ ਨੂੰ ਦੁਖੀ ਕਰਤਾ ਇਹਨੇ। ਇਹ ਪ੍ਰਾਪਤੀ ਚਾਹੁੰਦਾ ਸੀ, ਰਿਜ਼ਲਟ ਚਾਹੁੰਦਾ ਸੀ। ਦੁਨੀਆ ਰਿਜ਼ਲਟ ਨਹੀਂ ਚਾਹੁੰਦੀ। Gurbani ਤੇ ਸਿੱਖਾਂ ਨੇ ਰਿਜ਼ਲਟ ਨਹੀਂ ਚਾਹੇ। ਜੋ Gurbani ਕਹਿੰਦੀ ਉਹਦਾ ਰਿਜ਼ਲਟ ਕਿਉਂ ਨਹੀਂ ਕਹਿੰਦੇ ਵੀ ਰਿਜ਼ਲਟ ਹੋਣ? ਨਾਮ ਜਪਦੇ ਨੇ, ਰਿਜ਼ਲਟ ਕਿਉਂ ਨਹੀਂ ਆਉਂਦੇ? ਜੇ ਨਾਮ ਜਪਦੇ ਨੇ, ਨਾਮ ਦੇ ਰਿਜ਼ਲਟ ਵੀ ਦੱਸੇ ਹੋਏ ਨੇ। ਨਾਮ ਜਪਣਾ ਆਹ ਹੁੰਦਾ, ਆਹ ਮਿਲਦਾ, ਉਹ ਹੁੰਦਾ, ਐ ਹੁੰਦਾ, ਮਨ ਨੂੰ ਸ਼ਾਂਤੀ ਆਉਂਦੀ ਹੈ। ਕਿਸੇ ਦੇ ਸ਼ਾਂਤੀ ਆਉਂਦੀ ਨਹੀਂ, ਨਾਮ ਜਪੀ ਜਾਂਦੇ ਨੇ। ਜਿਹੜਾ ਤਾਂ ਹੈਗਾ ਨਾ ਡਫਰ, ਲੈਣਾ ਹੀ ਕੁਛ ਨਹੀਂ ਧਰਮ ਤੋਂ, ਉਹਦਾ ਜੋ ਮਰਜ਼ੀ ਕਰੀ ਜਾਣ। ਜਿਹੜਾ ਕੁਛ ਪ੍ਰਾਪਤੀ ਵਾਸਤੇ ਕਰ ਰਿਹਾ ਉਹਨੂੰ ਨਹੀਂ ਚੈਨ ਆ ਸਕਦੀ।
ਉਹ ਕਹਿੰਦਾ ਦੇਖ ਦੇਖ ਜਗ ਢੂੰਡਿਆ, ਮੈਂ ਸਾਰੇ ਬੰਦਿਆਂ ਨਾਲ ਡਿਸਕਸ ਕੀਤਾ ਹੈ, ਪਰ ਮੈਨੂੰ ਕਿਤੋਂ ਰਾਹ ਨਹੀਂ ਮਿਲਿਆ,
ਕਹੂੰ ਨ ਪਾਇਆ ਠੌਰ।
ਮੈਨੂੰ ਨਹੀਂ ਮਿਲਿਆ ਠਿਕਾਣਾ, ਸਹੀ ਰਸਤਾ ਨਹੀਂ ਮਿਲਿਆ ਕਿਤੇ ਜਿੱਥੇ ਮੇਰਾ ਮਨ ਟਿਕ ਜਾਂਦਾ। ਠੌਰ ਹੁੰਦਾ ਜਿੱਥੇ ਜਾ ਕੇ ਮਨ ਟਿਕੇ। ਮਨ ਦੇ ਟਿਕਾਅ ਵਾਲੀ ਗੱਲ ਕਿਸੇ ਕੋਲ ਵੀ ਨਹੀਂ ਹੈ। ਸਵਾਲੀਆ ਦੇ ਵਿਚਾਲੇ ਲਟਕਦੇ ਨੇ, ਕਰਮ ਕਾਂਡ ਕਰੀ ਜਾਂਦੇ, ਰਿਜ਼ਲਟ ਕੁਝ ਵੀ ਨਹੀਂ। ਕਰਮ ਕਾਂਡ ਡਿਫਰੈਂਟ ਕਿਸਮ ਦੇ ਕਰਦੇ ਨੇ, ਡਿਫਰੈਂਟ ਕਿਸਮ ਦੀਆਂ ਮੱਤਾਂ ਨੇ, ਅਲੱਗ-ਅਲੱਗ ਮੱਤਾਂ ਨੇ, ਅਲੱਗ-ਅਲੱਗ ਕਰਮ ਕਾਂਡ ਨੇ, ਅਲੱਗ-ਅਲੱਗ ਕਿਸਮ ਦੇ ਜਪ ਨੇ, ਅਲੱਗ-ਅਲੱਗ ਕਿਸਮ ਦੇ ਤਪ ਨੇ, ਅਲੱਗ-ਅਲੱਗ ਕਿਸਮ ਦੀ ਭਗਤੀ ਹੈ, ਅਲੱਗ-ਅਲੱਗ ਕਿਸਮ ਦੇ ਪਾਠ ਨੇ, ਪੂਜਾ ਹੈ, ਪਰ ਮਨ ਕਿਸੇ ਦਾ ਵੀ ਨਹੀਂ ਟਿਕਦਾ। ਕਹੂੰ ਨਾ ਪਾਇਓ ਠੌਰ,
ਜਿਨੀ ਹਰ ਕਾ ਨਾਮ ਨ ਚੇਤਿਓ, ਕਹਾਂ ਭਲਾਨੇ ਔਰ।
ਜਿਨ ਹਰ ਕਾ ਨਾਮ ਨਾ ਚੇਤਿਓ। ਹਰ ਕਾ ਨਾਮ ਕੀ ਹੁੰਦਾ, ਇਹਦੇ ਪ੍ਰਤੀ ਲੋਕ ਚੇਤਨੇ ਨਹੀਂ ਹਨ। ਹਰ ਕਾ ਨਾਮ ਦੇ ਕੋਈ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ, ਕੋਈ ਰਾਮ ਰਾਮ ਕਰੀ ਜਾਂਦਾ, ਕੋਈ ਹਰੀ ਹਰੀ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਜਦ ਤੁਸੀਂ ਜੋ ਵੀ ਕਰਦੇ ਹੋ ਕਰੋ, ਜਦ ਉਹਦੇ ਰਿਜ਼ਲਟ ਨਹੀਂ ਹੋਏ ਨਿਕਲਦੇ, ਫਿਰ ਕਿਉਂ ਕਰੀ ਜਾਂਦੇ ਹੋ? ਹਰ ਕੇ ਨਾਮ ਦੇ ਪ੍ਰਤੀ ਚੇਤਨ ਦਾ ਮਤਲਬ ਕਹਿਣ ਦਾ ਹੋਇਆ, ਹਰ ਕੇ ਨਾਮ ਦੇ ਜੋ ਅਸਰ ਹੈ ਪੈਣਾ, ਹਰ ਕਾ ਨਾਮ ਜਪੇ ਤੇ ਜੋ ਪ੍ਰਾਪਤੀ ਹੋਣੀ ਹੈ ਤੁਹਾਨੂੰ, ਜਦ ਉਹ ਨਹੀਂ ਹੋ ਰਹੀ, ਤੁਸੀਂ ਕਿਉਂ ਐਵੇਂ ਪਾਗਲਾਂ ਵਾਂਗੂ ਹੀ ਕੰਮ ਕਰੀ ਜਾਂਦੇ ਹੋ?
ਕਹਾ ਭਲਾਨੇ ਔਰ।
ਐਵੇਂ ਤੁਸੀਂ ਭੁੱਲੇ ਫਿਰਦੇ ਹੋ। ਹਰ ਕਾ ਨਾਮ ਨਹੀਂ ਹੈ ਜੋ ਤੁਸੀਂ ਕਰ ਰਹੇ ਹੋ, ਇਹਦਾ ਮਤਲਬ ਹੈ ਦਵਾਈ ਖਾਈ ਜਾਂਦੇ ਹੋ, ਰਿਜ਼ਲਟ ਕੁਝ ਵੀ ਨਹੀਂ। ਮਿੱਟੀ ਖਾਂਦੇ ਹੋ ਤੁਸੀਂ, ਦਵਾਈ ਨਹੀਂ ਖਾਂਦੇ। ਪ੍ਰਵਚਨ ਕਰਦੇ ਹੋ, ਖੇਡ ਆਉਂਦੇ ਹੋ ਤੁਸੀਂ। ਉਹ ਮੁਖ ਮੈਂ ਪੜ੍ਹਿਆ ਰੇ ਤਾਂ ਹੀ ਕਹਿੰਦੇ ਉਹ ਬੋਲੀ ਜਾਂਦੇ ਨੇ, ਬੋਲੀ ਜਾਂਦੇ ਨੇ ਸੰਤ ਛੇ ਛੇ ਘੰਟੇ, ਰਿਜ਼ਲਟ ਕੁਝ ਵੀ ਨਹੀਂ, ਵਿੱਚ ਤੱਥ ਦੀ ਗੱਲ ਕੋਈ ਵੀ ਨਹੀਂ, ਕਹਾਣੀਆਂ ਸੁਣਾਈ ਜਾਂਦੇ ਨੇ। ਜੋ ਸਾਖੀਆਂ ਸੁਣਾਉਂਦੇ ਨੇ ਰਮਾਇਣ ਮਹਾਭਾਰਤ ਹੈ ਸਾਡੇ ਇਤਿਹਾਸ ਵਿੱਚ, ਨਿਕਲਦਾ ਕੀ ਹੈ? ਕੁਝ ਵੀ ਨਹੀਂ, ਪਾਣੀ ਰਿੜਕਦੇ ਨੇ। ਕੀ ਨਿਕਲਿਆ ਅੱਜ ਤੱਕ? ਸੌਖਾ ਕੰਮ ਸੀ, ਨਾਲੇ ਉਹਨਾਂ ਨੂੰ ਕਿਹੜਾ ਬੁੱਧੀ ਸੀ ਵਿਚਾਰਿਆਂ ਨੂੰ। ਪ੍ਰਾਪਤੀ ਤੇ ਪਹਿਲਾਂ ਉਹ ਤਾਂ ਰੋਟੀ ਦੀ ਗੱਲ ਸੀ, ਰੋਟੀ ਲੱਗੇ ਹੋਏ ਨੇ, ਰੋਟੀ ਮਿਲ ਜਾਂਦੀ ਹੈ ਉਹਨਾਂ ਨੂੰ। ਇਹੋ ਜਿਹੇ ਲੋਕ ਵੀ ਇਹੋ ਜਿਹੇ ਕੁਛ ਚਾਹੁੰਦੇ ਨੇ, ਆਮ ਲੋਕਾਂ ਨੂੰ ਵੀ ਇਹੋ ਜਿਹਾ ਕੁਛ ਚਾਹੀਦਾ। ਹਾਂਜੀ, ਇਹਦਾ ਮਤਲਬ ਹੈ ਜੋ ਹਰ ਦੇ ਨਾਮ ਪ੍ਰਤੀ ਚੇਤਨ ਨਹੀਂ, ਉਹ ਤਾਂ ਹੋਰੇ ਪਾਸੇ ਭੁੱਲੇ, ਮਾਇਆ ਵਾਲੇ ਪਾਸੇ, ਮਾਇਆ ਦੇ ਵਿਹੜੇ 'ਚ ਫਿਰਦੇ ਨੇ।
ਕਬੀਰ
ਉਹ ਮਨੋਕਾਮਨਾਵਾਂ ਪੂਰੀਆਂ ਕਰਨ ਨੂੰ ਫਿਰਦੇ ਨੇ, ਹੋਰ ਨਹੀਂ ਕੁਛ। ਉਹਨਾਂ ਨੇ ਧਰਮ ਤੋਂ ਮਾਇਆ ਹੀ ਮੰਗਦੇ ਨੇ, ਧਰਮ ਨਹੀਂ ਹੈ।
ਧਰਮ ਤੋਂ ਮੁਕਤੀ ਨਹੀਂ ਕਿਸੇ ਨੂੰ ਚਾਹੀਦੀ, ਦੁਨਿਆਵੀ ਪਦਾਰਥ ਚਾਹੀਦੇ ਨੇ। ਦੁਨਿਆਵੀ ਪਦਾਰਥ ਤਾਂ ਫਿਰ ਮਾਇਆ ਧਾਰੀ ਨੇ। ਉਹ ਧਰਮ ਵੀ ਮਾਇਆ ਧਾਰੀਆਂ ਦੇ, ਪ੍ਰਚਾਰਕ ਵੀ ਮਾਇਆ ਧਾਰੀ, ਤੇ ਡੇਰੇ ਵੀ ਮਾਇਆ ਧਾਰੀਆਂ ਦੇ, ਉੱਥੇ ਜਿਹੜੇ ਸੇਵਕ ਨੇ ਉਹ ਵੀ ਮਾਇਆ ਧਾਰੀ। ਅਸਲ 'ਚ ਮਾਇਆ ਧਾਰੀ ਨੇ ਸਾਰੇ। ਮਾਇਆ ਧਾਰੀ ਅੰਨਾ ਬੋਲਾ ਹੁੰਦਾ, ਅੱਤ ਅੰਨਾ ਬੋਲਾ ਹੁੰਦਾ। ਜਿਹੜਾ ਹਰ ਕਾ ਨਾਮ ਹੈ ਉਹਦੇ ਪ੍ਰਤੀ ਚੇਤਨਤਾ ਨਹੀਂ। ਉਹ ਰੋਲਕ ਝੋਲਾ ਪਹਿਲਾਂ ਮਾਇਆ ਦੇ ਰੋਲਕ ਝੋਲੇ ਚੋਂ ਬਾਹਰ ਨਿਕਲੇ ਤਾਂ ਤਾਂ ਗੱਲ ਬਣੇ। ਉਹ ਤਾਂ ਮਾਇਆ ਦੇ ਰੋਲਕ ਝੋਲੇ 'ਚ ਫਸੇ ਨੇ ਜੇ। ਸ਼ਬਦ ਨਾ ਸੁਣੀ, ਉਹ ਗੱਲ ਤਾਂ ਸੁਣਦਾ ਹੀ ਨਹੀਂ। ਜਿਹੜੀ ਕਬੀਰ ਨੇ ਗੱਲ ਕਹਿਤੀ, ਸੁਣੀ ਕਿਉਂ ਨਹੀਂ? ਕਹਾਂ ਭਲਾਨੇ ਔਰ ਗੁਰਦੁਆਰਿਆਂ 'ਚ ਫਿਰ ਇਹੀ ਕੁਝ ਹੋ ਰਿਹਾ, ਸੰਤਾਂ ਦੇ ਡੇਰਿਆਂ ਸਾਰੇ ਕਬੀਰ ਪੰਥੀ ਫਿਰ ਉਹੀ ਕੁਝ ਕਰੀ ਜਾਂਦੇ ਨੇ। ਆ ਗੱਲਾਂ ਕਹੀਆਂ ਹੋਈਆਂ ਕਰੀ ਉਹੀ ਜਾਂਦੇ ਨੇ। ਇਹ ਸਾਰੇ ਕਹਾ ਭਲਾਨੇ ਔਰ ਨੇ, ਕਿਤੇ ਹੋਰੇ ਭੁੱਲੇ ਫਿਰਦੇ ਨੇ। ਹਾਂਜੀ।